ਬਹੁਤ ਵੱਡੀ ਖਬਰ ਆ, ਜਿਵੇਂ ਕਿ ਸੁਖਬੀਰ ਸਿੰਘ ਬਾਦਲ ਪਹਿਲਾਂ ਕਸੂਰ ਕਰ ਦਿੰਦੇ ਨੇ, ਬਾਅਦ ਦੇ ਵਿੱਚ ਪੁੱਛਦੇ ਨੇ ਕਿ ਮੇਰਾ ਕਸੂਰ ਕੀ ਹੈ। ਯਾਨੀ ਸਵੇਰੇ ਹੀ ਬਾਦਲਾਂ ਦੇ ਉੱਤੇ ਬਹੁਤ ਹੀ ਵੱਡਾ ਐਕਸ਼ਨ ਹੋ ਗਿਆ ਜੀ। ਪੰਜਾਬ ਦੇ ਅੰਦਰ ਪੰਜਾਬ ਦੇ ਮੁੱਖ ਮੰਤਰੀ ਕਈ ਸਾਰੇ ਐਸਐਸਪੀਆਂ ਨੂੰ ਜਿਹੜੀ ਧਮਕੀ ਦਿੱਤੀ ਸੀ ਨਾ, ਉਹਦੀ ਜਿਹੜੀ ਆਡੀਓ ਵਾਇਰਲ ਕੀਤੀ ਸੀ ਸੁਖਬੀਰ ਸਿੰਘ ਬਾਦਲ ਨੇ, ਦਰਅਸਲ ਦੇ ਵਿੱਚ ਉਹਦੇ ਉੱਤੇ ਮੋਹਰ ਲੱਗ ਚੁੱਕੀ ਹੈ, ਉਹਦੇ ਉੱਤੇ ਪੁਸ਼ਟੀ ਹੋ ਚੁੱਕੀ ਹੈ ਕਿ ਉਹ ਫੇਕ ਸੀ। ਇਹਦੀ ਹੁਣ ਜ਼ਿੰਮੇਵਾਰੀ ਕਿਹਦੇ ਕਿਹਦੇ ਤੇ ਜਾਂਦੀ ਹੈ? ਸੁਖਬੀਰ ਸਿੰਘ ਬਾਦਲ ਨੇ ਜਿਹੜੇ ਜਿਹੜੇ ਪੱਤਰਕਾਰਾਂ ਨੂੰ ਇਹ ਆਡੀਓ ਦਿੱਤੀ ਸੀ ਜਾਂ ਵੀਡੀਓ ਕਹਿ ਲਓ ਚਲਵਾਈ ਸੀ ਚੈਨਲਾਂ ਤੇ, ਉਹਨਾਂ ਪੱਤਰਕਾਰਾਂ ਤੇ ਵੀ ਐਕਸ਼ਨ ਹੋ ਗਿਆ। ਔਰ ਨਾਲ ਹੀ ਪੰਜਾਬ ਦੇ ਵਿੱਚ ਸਵੇਰੇ ਸਵੇਰੇ ਵੱਡੀ ਤਰਥੱਲੀ ਮਚਾ ਦਿੱਤੀ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ। ਯਾਨੀ ਬਾਦਲਾਂ ਦੇ ਉੱਤੇ ਐਕਸ਼ਨ ਤਾਂ ਹੋਣਾ ਬਣਦਾ ਹੀ ਸੀ, ਪਰ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਅਕਾਲੀ ਦਲ ਦੇ ਪ੍ਰਧਾਨ ਇਕੱਲੇ ਨਹੀਂ, ਬਲਕਿ ਇਹਦੇ ਵਿੱਚ ਕਈ ਸਾਰੇ ਨਾਲ ਦੇ ਹੋਰ ਵੀ ਆਪਣੇ ਸਾਥੀਆਂ ਨੂੰ ਟੰਗ ਦਿੱਤਾ ਹੈ, ਯਾਨੀ ਫਸਾ ਦਿੱਤਾ ਹੈ। ਡੀਜੀਪੀ ਪੰਜਾਬ ਦੇ ਉਹਨਾਂ ਨੇ ਐਕਸ਼ਨ ਕਰ ਦਿੱਤਾ। ਇਹਦੇ ਉੱਤੇ ਪੰਜਾਬ ਦੀ ਪੁਲਿਸ ਦਾ ਐਕਸ਼ਨ। ਫਿਰ ਕਹਿੰਦੇ ਨੇ ਜੀ ਮੁੱਖ ਮੰਤਰੀ ਸਾਡੇ ਉੱਤੇ ਧੱਕਾ ਕਰਦਾ, ਪਰ ਇਹਦੇ ਵਿੱਚ ਸੁਖਬੀਰ ਸਿੰਘ ਬਾਦਲ ਦੀ ਬਹੁਤ ਵੱਡੀ ਗਲਤੀ ਹੈ। ਹੁਣ ਗਲਤੀਆਂ ਕਿਹੜੀਆਂ ਨੇ ਔਰ ਮੰਨ ਵੀ ਰਹੇ ਨੇ, ਇਹਦਾ ਵੀਡੀਓ ਤੁਹਾਨੂੰ ਸੁਣਾਵਾਂਗੇ। ਪਹਿਲਾਂ ਇਹ ਸੁਣ ਲਓ ਕਿ ਸੁਖਬੀਰ ਸਿੰਘ ਬਾਦਲ ਸਮੇਤ ਕੌਣ-ਕੌਣ ਟੰਗੇ ਗਏ ਨੇ। ਯਾਨੀ ਸਵੇਰੇ ਹੀ ਖਬਰ ਆ ਗਈ ਜਿਹਨੇ ਕਿ ਅਕਾਲੀ ਦਲ ਦੇ ਵਿੱਚ ਪੂਰੀ ਤਰ੍ਹਾਂ ਭਾਜੜ ਪਾ ਦਿੱਤੀ ਔਰ ਇਹਨਾਂ ਦੇ ਸਮਰਥਕਾਂ ਦੇ ਵਿੱਚ ਵੱਡੀ ਹਾਹਾਕਾਰ ਮੱਚ ਗਈ ਹੈ, ਕਿਉਂਕਿ ਪੁਲਿਸ ਦਾ ਐਕਸ਼ਨ ਹੁੰਦਾ ਤਾਂ ਇਹ ਕੀ ਕਹਿੰਦੇ ਨੇ? ਕਹਿੰਦੇ ਜੀ ਪੰਜਾਬ ਦਾ ਮੁੱਖ ਮੰਤਰੀ ਧੱਕਾ ਕਰਦਾ। ਧੱਕਾ ਕਿਉਂ ਨਾ ਕਰੇ ਬਈ? ਪੰਜਾਬ ਦੇ ਅੰਦਰ ਗੁੰਡਾਗਰਦੀ ਕਿਹਨੇ ਮਚਾਈ? ਤੁਸੀਂ। ਫੇਰ ਤੁਸੀਂ ਫੇਕ ਆਡੀਓ ਲੈ ਕੇ ਆਉਂਦੇ ਹੋ। ਪਹਿਲਾਂ ਵੀਡੀਓ ਲਿਆਂਦੀ, ਕਹਿੰਦੇ ਤਾਂ ਮੁੱਖ ਮੰਤਰੀ ਦੀ ਵੀਡੀਓ, ਪਰ ਇਹਦੇ ਉੱਤੇ ਤਾਂ ਜੀ ਮੋਹਰ ਲੱਗ ਗਈ ਹੈ। ਇਹ ਖਬਰ ਬਿਲਕੁਲ ਝੂਠ ਸੀ ਜਿਹੜੀ ਇਹਨਾਂ ਨੇ ਚਲਵਾਈ ਹੈ। ਤਾਂ ਹੁਣ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਅਕਾਲੀ ਦਲ ਦੇ ਨੇਤਾ ਸਮੇਤ ਕਿਹੜੇ ਕਿਹੜੇ ਅੜਿੱਕੇ ਚੜ੍ਹੇ ਆ ਪੁਲਿਸ ਦੇ, ਆਹ ਸੁਣ ਲਓ। ਉਸ ਤੋਂ ਬਾਅਦ ਸੁਖਬੀਰ ਬਾਦਲ ਦੀ ਇੱਕ ਐਸੀ ਵੀਡੀਓ ਜਿਹਨੇ ਪੰਜਾਬ ਦੇ ਲੋਕਾਂ ਦੇ ਹੋਸ਼ ਉਡਾ ਦਿੱਤੇ ਨੇ, ਸੁਣੋ।
ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਕਥਿਤ ਆਡੀਓ ਦੇ ਮਸਲੇ ਦੇ ਵਿੱਚ ਪੰਜਾਬ ਪੁਲਿਸ ਦਾ ਵੱਡਾ ਐਕਸ਼ਨ। ਏਡੀਜੀਪੀ ਨੇ ਸੁਖਬੀਰ ਬਾਦਲ ਸਮੇਤ ਕਈ ਲੀਡਰਾਂ ਨੂੰ ਸੰਮਨ ਕੀਤਾ, ਨਾਲ ਹੀ ਕਈ ਪੱਤਰਕਾਰ ਨੂੰ ਸੰਮਨ ਕੀਤਾ। ਪੁਲਿਸ ਦਾ ਵੱਡਾ ਐਕਸ਼ਨ। ਹਾਲਾਂਕਿ ਪੁਲਿਸ ਕਹਿੰਦੀ ਸੀ ਜਿਹੜੀ ਆਡੀਓ ਹੈ ਉਹ ਫੇਕ ਹੈ, ਪਰ ਹੁਣ ਨਵਾਂ ਜਿਹੜਾ ਮਸਲਾ ਸਾਹਮਣੇ ਆਇਆ ਉਹ ਕੀ ਹੈ?
ਉਸ ਕਥਿਤ ਆਡੀਓ ਬਾਰੇ ਤਾਂ ਪਹਿਲਾਂ ਦੱਸ ਦਈਏ ਕਿ ਅਜੇ ਵੀ ਪੰਜਾਬ ਪੁਲਿਸ ਦਾ ਜਿਹੜਾ ਸਟੈਂਡ ਆ ਉਹੀ ਹੈ, ਜਿਵੇਂ ਪਟਿਆਲਾ ਪੁਲਿਸ ਦੇ ਅਧਿਕਾਰੀਆਂ ਨੇ ਅਫੀਸ਼ੀਅਲ ਹੈਂਡਲ ਤੇ ਜਾਣਕਾਰੀ ਸਾਂਝੀ ਕੀਤੀ ਸੀ ਕਿ AI ਨਾਲ ਜਨਰੇਟ ਕੀਤੀ ਗਈ ਉਹ ਆਡੀਓ ਹੈ, ਜਿਸ ਦੇ ਵਿੱਚ ਸੁਖਬੀਰ ਬਾਦਲ ਦਾ ਦਾਅਵਾ ਇਹ ਸੀ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦਾ, ਜੋ ਉਹਨਾਂ ਨੇ ਸਭ ਤੋਂ ਪਹਿਲਾਂ ਇਸ ਆਡੀਓ ਨੂੰ ਨਸ਼ਰ ਕੀਤਾ ਸੀ, ਬਾਅਦ ਵਿੱਚ ਵੱਖੋ ਵੱਖਰੇ ਲੋਕਾਂ ਨੇ ਉਹਨੂੰ ਸਾਂਝਾ ਕੀਤਾ। ਹੁਣ ਸਾਂਝਾ ਕਰਨ ਵਾਲੇ ਕਿਹੜੇ-ਕਿਹੜੇ ਸੀ, ਉਹਨਾਂ ਨੂੰ ਵੀ ਤਲਬ ਕੀਤਾ ਗਿਆ। ਇਹ ਲਾਅ ਐਂਡ ਆਰਡਰ ਦੇ ਜਿਹੜੇ ADGP ਨੇ SPS Parmar, ਉਹਨਾਂ ਦੇ ਵੱਲੋਂ ਇਹ ਜਿਹੜੇ ਗਵਾਹ ਦੇ ਤੌਰ ਦੇ ਉੱਤੇ ਅਰਸ਼ਦੀਪ ਸਿੰਘ ਕਲੇਰ ਨੂੰ ਪਹਿਲਾਂ ਤਾਂ ਬੁਲਾਇਆ ਗਿਆ ਪੁਲਿਸ ਹੈੱਡਕੁਆਰਟਰ ਦੇ ਵਿੱਚ ਕੱਲ੍ਹ 11 ਵਜੇ 94 BNS ਦੀ ਧਾਰਾ ਦੇ ਤਹਿਤ ਗਵਾਹ ਦੇ ਤੌਰ ਦੇ ਉੱਤੇ, ਕਿਉਂਕਿ ਸ਼ਿਕਾਇਤਕਰਤਾ ਉਹ ਸੀ। ਉਹਨਾਂ ਨੇ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਕੀਤੀ, ਫਿਰ ਇਲੈਕਸ਼ਨ ਕਮਿਸ਼ਨ ਨੇ DGP ਤੋਂ ਰਿਪੋਰਟ ਤਲਬ ਕਰਨੀ ਹੈ।
ਸੁਣ ਲਿਆ ਪੰਜਾਬ ਵਾਲਿਓ, ਸੁਖਬੀਰ ਸਿੰਘ ਬਾਦਲ ਸਮੇਤ ਕਈ ਨਾਲ ਦੇ ਪੱਤਰਕਾਰ ਟੰਗੇ ਗਏ ਆ, ਜਿਹੜੇ ਕਹਿੰਦੇ ਸੀ ਅਸੀਂ ਬਾਦਲਾਂ ਦੇ ਚੇਲੇ ਆ। ਯਾਨੀ ਸੁਖਬੀਰ ਸਿੰਘ ਬਾਦਲ ਚਾਹੇ ਪੰਜਾਬ ਦੇ ਵਿੱਚ ਪਹਿਲਾਂ ਰਾਜ ਕਰ ਚੁੱਕੇ ਨੇ, ਪਰ ਹੁਣ ਉਹਨਾਂ ਦੀ ਜਿਹੜੀ ਛਵੀ ਹੈ ਨਾ, ਉਹ ਇੱਕ ਪੱਤਰਕਾਰ ਤੋਂ ਵੀ ਨਿਚਲੇ ਸਤਰ ਦੀ ਆ। ਪੰਜਾਬ ਦੇ ਮੁੱਖ ਮੰਤਰੀ ਨੂੰ ਬਿਨਾਂ ਵਜ੍ਹਾ ਤੋਂ ਉਹਦੀ ਫੇਕ ਵੀਡੀਓ ਬਣਾਈ ਜਾਂਦੀ ਹੈ, ਸੋਸ਼ਲ ਮੀਡੀਆ ਦੇ ਉੱਤੇ ਚਲਾਈ ਜਾਂਦੀ ਹੈ। ਕਹਿੰਦੇ ਜੀ ਇਹ ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੈ। ਹੁਣ ਇਹ ਤਾਂ ਜਿਹੜੀ ਕਿ ਵਰੁਣ ਸ਼ਰਮਾ ਦੀ ਆਡੀਓ ਵਾਇਰਲ ਕੀਤੀ ਹੈ ਸੁਖਬੀਰ ਸਿੰਘ ਬਾਦਲ ਨੇ, ਕਈ ਚੈਨਲਾਂ ਨੂੰ ਦੇ ਦਿੱਤੀ ਸੀ, ਪਰ ਦੂਜੇ ਪਾਸੇ ਜੀ ਜਿਹੜੀ ਵੀਡੀਓ ਬਣਾਈ ਸੀ ਨਾ ਭਗਵੰਤ ਸਿੰਘ ਮਾਨ ਦੀ, ਉਹਨਾਂ ਚੈਨਲਾਂ ਤੇ ਵੀ ਐਕਸ਼ਨ ਹੋਣ ਜਾ ਰਿਹਾ। ਯਾਨੀ ਜਿਹੜੇ ਚੈਨਲਾਂ ਦੇ ਉੱਤੇ ਉਹ ਖਬਰ ਚੱਲੀ ਹੈ ਕਿ ਇਹ ਮੁੱਖ ਮੰਤਰੀ ਦੀ ਵੀਡੀਓ ਹੈ, ਇਹ ਸਾਰੇ ਜਾਣਦੇ ਕਿ ਉਹ ਵੀਡੀਓ ਫੇਕ ਹੈ, ਪਰ ਕਈ ਸਾਡੇ ਭੈਣ ਭਰਾ ਕੁਝ ਇਹੋ ਜਿਹੇ ਵੀ ਹੁੰਦੇ ਨੇ ਜਿਹੜੇ ਇਹੋ ਜਿਹੇ ਲੋਕਾਂ ਦੇ ਪ੍ਰੈਸ਼ਰ ਵਿੱਚ ਆ ਜਾਂਦੇ, ਜਿਵੇਂ ਕਿ ਸੁਖਬੀਰ ਸਿੰਘ ਬਾਦਲ ਦੇ ਥੱਲੇ ਲੱਗ ਕੇ ਉਹਨਾਂ ਦੀ ਵੀਡੀਓ ਚਲਾਈ ਜਾਂਦੀ ਹੈ ਭਗਵੰਤ ਸਿੰਘ ਮਾਨ ਦੀ। ਉਸ ਤੋਂ ਬਾਅਦ ਉਸੇ ਕਟਹਿਰੇ ਦੇ ਵਿੱਚ ਖੜ੍ਹਾ ਹੋਣਾ ਪੈਂਦਾ ਹੈ ਜਿੱਥੇ ਅੱਜ ਸੁਖਬੀਰ ਬਾਦਲ ਨੂੰ ਹੋਣਾ ਪੈ ਗਿਆ। ਸੁਖਬੀਰ ਬਾਦਲ ਲਗਾਤਾਰ ਪੰਜਾਬ ਦੇ ਅੰਦਰ ਆਪਣੇ ਭਾਸ਼ਣਾਂ ਦੌਰਾਨ, ਆਪਣੇ ਪੱਤਰਕਾਰਾਂ ਦੁਆਰਾ ਬਹੁਤ ਵੱਡੇ ਪੱਧਰ ਦੇ ਉੱਤੇ ਜੀ ਕਹਿੰਦੇ ਸਰਕਾਰ ਨੂੰ ਔਰ ਨਿੱਜੀ ਤੌਰ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਔਰ ਕਈ ਵੱਡੇ ਅਫਸਰਾਂ ਤੋਂ ਬਦਲਾ ਲੈਣਾ ਚਾਹੁੰਦੇ ਨੇ। ਪਰ ਕੀ ਪੰਜਾਬ ਦੇ ਲੋਕ ਆ ਜਿਹੜੇ, ਉਹ ਇਹ ਨਹੀਂ ਦੇਖ ਰਹੇ? ਉਹਨਾਂ ਸਾਰੇ ਲੋਕਾਂ ਦੇ ਇਹ ਗੱਲ ਸਾਹਮਣੇ ਆ ਕਿ ਭਾਈ ਸੁਖਬੀਰ ਸਿੰਘ ਬਾਦਲ ਇੱਕ ਪਾਸੇ ਤਾਂ ਕਹਿੰਦੇ ਸਾਡੀ ਪੰਜਾਬ ਦੇ ਅੰਦਰ ਸਰਕਾਰ ਵਾਪਸ ਲਿਆ ਦਿਓ, ਸਾਨੂੰ ਫੇਰ ਤੋਂ ਰਿਪੀਟ ਕਰਵਾ ਦਿਓ, ਪਰ ਪੰਜਾਬ ਦੇ ਲੋਕ ਆ ਨਾ ਜਿਹੜੇ, ਔਰ ਦੂਜੇ ਪਾਸੇ ਇਹ ਧਮਕੀਆਂ ਦਿੰਦੇ ਨੇ। ਪਰ ਜਿਹੜੇ ਪੰਜਾਬ ਦੇ ਲੋਕ ਨੇ ਉਹ ਇਹ ਸਾਰੀਆਂ ਵੀਡੀਓ ਦੇਖਦੇ ਵੀ ਨੇ, ਉਹਨਾਂ ਨੂੰ ਸਮਝਦੇ ਵੀ ਨੇ। ਇਹਨਾਂ ਨੇ ਪੰਜਾਬ ਨੂੰ ਕੀ ਸਮਝਿਆ ਕਿ ਪੰਜਾਬ ਦੇ ਜਿਹੜੇ ਲੋਕ ਨੇ ਉਹ ਪਹਿਲਾਂ ਦੀ ਤਰ੍ਹਾਂ ਨੇ? ਇਹ ਵਕਤ ਆ ਜਿਹੜਾ ਇਹ ਚੇਂਜ ਹੋ ਚੁੱਕਿਆ। ਹੁਣ ਜਿਹੜੀ ਜਨਰੇਸ਼ਨ ਹੈ ਇਹ ਬਹੁਤ ਜ਼ਿਆਦਾ ਅੱਗੇ ਆ ਸੁਖਬੀਰ ਸਿੰਘ ਬਾਦਲ ਨਾਲੋਂ, ਕਿਉਂਕਿ ਖੁਦ ਸੁਖਬੀਰ ਸਿੰਘ ਬਾਦਲ ਵੀ ਮੰਨਦੇ ਨੇ ਕਿ ਅਸੀਂ ਤਾਂ ਅਨਪੜ੍ਹ ਜਿਹੇ ਲੋਕ ਆ, ਅਸੀਂ ਪੇਂਡੂ ਲੋਕ ਆ। ਉਹਨਾਂ ਦੀ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਸੁਣਾਇਆ ਔਰ ਉਸ ਤੋਂ ਵੀ ਬਾਅਦ ਸੁਖਬੀਰ ਬਾਦਲ ਗਲਤੀ ਤੇ ਗਲਤੀ ਕਰਦੇ ਜਾ ਰਹੇ ਨੇ। ਵਿਰੋਧੀ ਦਲ ਦੇ ਇਕੱਲੇ ਨੇਤਾ ਨਹੀਂ, ਬਲਕਿ ਆਪੋਜੀਸ਼ਨ ਦੇ ਲੀਡਰ ਸੁਖਬੀਰ ਸਿੰਘ ਬਾਦਲ ਇਹ ਗੱਲ ਭੁੱਲ ਜਾਂਦੇ ਆ ਕਿ ਅਸੀਂ ਪੰਜਾਬ ਦੇ ਵਿਰੋਧੀ ਨੇਤਾ। ਇਸ ਕਰਕੇ ਸੁਖਬੀਰ ਸਿੰਘ ਬਾਦਲ ਨੂੰ ਲਗਾਤਾਰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਣਾ। ਹੁਣ ਅੱਜ ADGP ਨੇ ਉਹਨਾਂ ਨੂੰ ਤਲਬ ਕਰ ਲਿਆ, ਉਹਨਾਂ ਨੂੰ ਬੁਲਾ ਲਿਆ, ਉਹਨਾਂ ਦੇ ਵਕੀਲ ਅਰਸ਼ਦੀਪ ਕਲੇਰ ਨੂੰ ਬੁਲਾ ਲਿਆ। ਕਈ ਪੱਤਰਕਾਰਾਂ ਦੇ ਨਾਮ ਵੀ ਆਉਣਗੇ, ਉਹ ਹਾਲਾਂਕਿ ਡਿਟੇਲ ਦੇ ਵਿੱਚ ਹਾਲੇ ਸਾਹਮਣੇ ਨਹੀਂ ਆਏ ਵੀ ਕਿਹੜੇ-ਕਿਹੜੇ ਪੱਤਰਕਾਰ ਨੇ ਜਿਨ੍ਹਾਂ ਨੇ ਉਹ ਫੇਕ ਆਡੀਓ ਚਲਾਈ ਹੈ। ਤਾਂ ਜਿਹੜੀ ਇਹ ਆਡੀਓ ਦੀ ਗੱਲ ਰਹਿ ਗਈ, ਇਹ ਤਾਂ ਵਰੁਣ ਸ਼ਰਮਾ ਦੀ ਹੈ, SSP Patiala ਦੇ। ਔਰ ਉਸ ਤੋਂ ਬਾਅਦ ਜਿਹੜੀ ਮੁੱਖ ਮੰਤਰੀ ਦੇ ਨਾਲ ਵੀਡੀਓ ਜੋੜੀ ਗਈ ਸੀ ਨਾ, ਉਹ ਵੀ ਕਹਿੰਦੇ ਜੀ AI ਨਾਲ ਜਨਰੇਟ ਕੀਤੀ ਗਈ ਹੈ। ਤਾਂ ਹੁਣ ਕੀ ਸੁਖਬੀਰ ਸਿੰਘ ਬਾਦਲ ਇਹਦਾ ਜਵਾਬ ਦੇ ਪਾਉਣਗੇ? ਕਿਉਂਕਿ ਉਹ ਜਦੋਂ ਆਪਣੇ ਮੂੰਹ ਦੇ ਵਿੱਚੋਂ ਕੋਈ ਗੱਲ ਕੱਢਦੇ ਆ ਨਾ, ਉਹਦਾ ਅੱਗਾ ਪਿੱਛਾ ਨਹੀਂ ਦੇਖਦੇ। ਉਹਨਾਂ ਨੂੰ ਇਹ ਨਹੀਂ ਪਤਾ ਕਿ ਇਹਦਾ ਅੰਜਾਮ ਕੀ ਹੋਣਾ, ਉਹ ਆਪਣੀ ਹਵਾ ਦੇ ਵਿੱਚ ਬੋਲ ਜਾਂਦੇ ਨੇ। ਸੋ ਪੰਜਾਬ ਦੀ ਜਨਤਾ, ਪੰਜਾਬ ਦੇ ਮੁੱਖ ਮੰਤਰੀ ਔਰ ਪੰਜਾਬ ਦਾ ਪ੍ਰਸ਼ਾਸਨ ਇਹ ਸਾਰੀਆਂ ਗੱਲਾਂ ਨੂੰ ਦੇਖ ਰਿਹਾ ਸੀ। ਪਰ ਜਿਹੜੇ ਹੁਣ ਪੰਜਾਬ ਦੇ ਲੋਕ ਆ ਨਾ, ਉਹ ਤਾਂ ਜੀ ਮੁੱਖ ਮੰਤਰੀ ਵਾਲੇ ਪਾਸੇ ਖੜੇ ਨੇ। ਬਾਦਲਾਂ ਦੀ ਤਾਂ ਬਿਲਕੁਲ ਕਹਿੰਦੇ ਜੀ ਹੁਣ ਭੰਡੀ ਹੁੰਦੀ ਜਾ ਰਹੀ ਹੈ ਪੂਰੇ ਪੰਜਾਬ ਭਰ ਦੇ ਵਿੱਚ। ਔਰ ਦੂਜੇ ਪਾਸੇ ਇਹਨਾਂ ਦੇ ਸਾਥੀ, ਸਭ ਤੋਂ ਕੱਟੜ ਸਾਥੀ ਅਕਾਲੀਆਂ ਦੇ ਕਾਂਗਰਸੀ, ਕਾਂਗਰਸੀਆਂ ਦਾ ਵੀ ਜਿਹੜਾ ਕਿ ਬੇੜਾ ਉਹ ਡੁੱਬ ਚੁੱਕਿਆ। ਯਾਨੀ ਵੋਟਾਂ ਇਹਨਾਂ ਨੂੰ ਵੀ ਨਹੀਂ ਪੈਣੀਆਂ ਤੇ ਇਹਨਾਂ ਨੂੰ ਵੀ ਨਹੀਂ ਪੈਣੀਆਂ। ਸਰਕਾਰ ਬਣਨੀ ਹੈ ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ। ਇਹ ਅੰਕੜੇ ਪੰਜਾਬ ਦੇ ਵਿੱਚੋਂ ਆ ਰਹੇ ਨੇ, ਇਹ ਲੋਕਾਂ ਦੀਆਂ ਥਿਉਰੀਆਂ ਨੇ ਦਰਅਸਲ ਦੇ ਵਿੱਚ, ਇਹ ਆਮ ਗੱਲਾਂ ਨਹੀਂ ਹੈ। ਤਾਂ ਇਹਨਾਂ ਗੱਲਾਂ ਤੇ ਕੀ ਕਹਿਣਾ ਤੁਹਾਡਾ, ਕਮੈਂਟ ਜ਼ਰੂਰ ਕਰ ਦਿਓ ਮੇਰਾ ਵੀਰ। ਔਰ ਜਿੰਨੇ ਵੀ ਤੁਸੀਂ ਇਸ ਵੀਡੀਓ ਨੂੰ ਦੇਖ ਰਹੇ ਹੋ, ਲਾਈਕ ਜ਼ਰੂਰ ਕਰਿਓ ਤਾਂ ਕਿ ਵੀਡੀਓ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਰੈਕਮੈਂਡ ਹੋਵੇ। ਤਾਂ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।